ਕਹਿੰਦਾ ਮੈਂ ਨਹੀਂ ਜਾਣਾ, ਬਾਕੀ ਹਰੇਕ ਬੰਦਾ ਜਾਂਦਾ ਮੈਂ ਜਾਣਾ ਨਾ। ਇਹ ਤਾਂ ਹੈ, ਹੁਣ ਤਾਂ ਪਤਾ ਲੱਗਣ ਲੱਗ ਗਿਆ, ਹੁਣ ਮੁਲਕ ਬਹੁਤ ਉੜ ਗਿਆ। ਹਾਂ, ਭਰ ਗਈ, ਲੇਟ ਹੋ ਗਿਆ ਥੋੜਾ ਜਿਹਾ ਯਾਰ, ਜਾ ਯਾਰ। ਕਿਹੜਾ ਮਾਡਲ ਆ ਇਹ? ਪੰਦਰਾਂ ਪਟਿਆਲੇ ਲਿਆ ਕਹਿੰਦਾ ਇਹ ਵਧੀਆ ਚੱਲਦਾ। ਦੀਪੇ ਕੇ ਨਾਲ ਦਾ ਹੀ ਹਨਾ ਉਹ ਪੈਂਹਠ ਆ ਤੇ ਟਾਇਰ ਇਹਦੇ ਕਿਵੇਂ?
ਆਈ ਸੀਗੇ ਨਵੇਂ
ਅੱਛਾ,
ਆਏ ਆ
ਕਿੰਨੀ ਕੁ ਰਹਿ ਗਈ ਆਪਦੀ ਬਣਾਉਣ ਵਾਲੀ?
ਓਏ ਨੌ ਕਿੱਲੇ
ਅੱਛਾ,
ਉਹ ਵਿੱਚੋਂ ਇਹ ਛੁੱਟੀ ਕਰ ਦੇਣਾ ਨਾ ਪਾਈ ਆਇਆ ਕਰ
ਉਹ ਯਾਰ ਵਿੱਚ ਗੈਪ ਪੈ ਗਿਆ ਉਹ ਮਹੀਨੇ ਦਾ ਤੋਂ।
ਆ ਵਿੱਚ ਗੈਪ ਨਾ ਨਾ ਪਾਇਆ ਕਰ।
ਉਹ ਯਾਰ ਫੋਨ ਦਾ ਨਾ ਥੋੜਾ ਜਿਹਾ ਚੱਕਰ ਪੈਂਦਾ, ਉਹ ਫੋਨ ਨਾ ਮੇਰੇ ਵਾਲਾ ਭਰਿਆ ਪਿਆ, ਬੰਦ ਜਿਹਾ ਹੋ ਜਾਂਦਾ ਮੇਰਾ ਸਾਲਾ।
ਹੈਂ, ਲੈਪਟਾਪ ਹੈ ਨਹੀਂਗਾ
ਲੈਪਟਾਪ ਕੀ ਕਰਨਾ,
ਉਹਦੇ ਵਿੱਚ ਪਾਈ ਆਇਆ ਕਰ।
ਉਹ ਖਰਾਬ ਪਿਆ ਭਰਾਵਾ।
ਪਰ ਇਹਦਾ ਵੜ ਦੂਜੀ ਤੇ ਉੱਠ ਜਾਂਦੀਆਂ ਯਾਰ YouTube ਦੇ ਵਿੱਚ ਤੇ ਡਿਲੀਟ ਕਰੀ ਆਇਆ ਕਰ ਵਿੱਚ।
ਹਾਂ, ਉਹ ਤਾਂ ਨਹੀਂ ਕੋਈ ਚੱਕਰ ਯਾਰ, ਉਹ ਨਹੀਂ ਅਸਲ ਨਾ ਉਹ ਥੋੜਾ ਜਿਹਾ ਊਂ ਹੀ ਖਰਾਬੀ ਚ ਆ। ਮੈਂ ਤਾਂ ਹੁਣ ਆਈਂ ਫੜ ਫੁੜ ਲਈਦਾ ਕਿਸੇ ਨਾ ਕਿਸੇ ਦਾ। ਇਹ ਕਿੰਨਾ ਤੇਲ ਖਾ ਜਾਂਦਾ? ਚਾਰ ਸਾਢੇ ਚਾਰ ਲੀਟਰ ਖਾ ਜਾਂਦਾ?
ਸਹੀ ਮਨ ਤੇ ਕੱਢੀ ਨਹੀਂ ਮੇਰੇ ਖਿਆਲ।
ਨਹੀਂ, ਖਾ ਹੀ ਜਾਂਦਾ ਇੰਨਾ ਕੁ ਤਾਂ ਯਾਰ, ਸਾਢੇ ਕੁ ਚਾਰ ਲੀਟਰ ਤਾਂ ਖਾਂਦੇ ਆ। ਟਰੈਕਟਰ ਵੀ ਵੇਖ ਲੈ ਕੱਡਾ, ਚੱਕਰ ਇਹ ਵੀ ਆ।
ਹੂੰ,
ਛੱਡ ਦੇ ਟਰਾਲੀ ਆ ਤਾਂ ਉੱਚੀ ਭਰ ਕੇ ਪਾ, ਨੀਵੀਂ ਕਾ ਤੋਂ ਪਤਾ ਹੀ ਨਹੀਂ, ਮੁੜ ਕੇ ਫੇਰ ਲੈਫਟ ਚੱਕੀ ਜਾਵਾਂਗੇ।
ਉਹਦੀ ਹੁੱਕ ਨਹੀਂ ਹੈ
ਇਹ ਕਿਹਦੀ ਬਣਾਉਣੇ ਆ ਆਪਦੀ?
ਆਪਦੀ।
ਤਾਂ ਚੱਕਦੇ ਹੋਰ ਚੱਲ।
ਤੇਰਾਂ ਮਾਡਲ ਆ ਮਸ਼ੀਨ।
ਤੇਰਾਂ ਮਾਡਲ ਆ ਇਹ। ਇਹਦਾ ਤੁਹਾਡੀ ਪੁਰਾਣੀ ਨਹੀਂ ਗੀ ਮਸ਼ੀਨ ਤਾਂ ਪੁਰਾਣੀ ਆ ਤੁਹਾਡੀ ਪਹਿਲਾਂ ਵਾਲੀ ਇਹ।
ਕੰਡੀਸ਼ਨ ਵੇਖ ਲਾ, ਤੇਰਾਂ ਮਾਡਲ ਆ।
ਅੰਦਰ ਅੰਦਰ ਖੜਦੀ ਹੋਊ ਨਾ, ਅੰਦਰ ਖੜੀ ਹੁੰਦੀ ਆ।
ਹੈਂ,
ਆ ਅੰਦਰ ਖੜੀ ਨੂੰ ਤਾਂ ਫਰਕ ਹੀ ਹੋਣਾ, ਸਾਫ ਪਈ ਰੰਗ ਰੁੰਗ ਦਾ ਹੁੰਦਾ, ਜਗਾਲ ਨਹੀਂ ਲੱਗਦਾ।
ਲੱਗਦੀ ਆ ਤੇਰਾਂ ਮਾਡਲ।
ਸਾਫ ਬਹੁਤ ਆ ਨਾ, ਅੰਦਰ ਖੜਨ ਨਾਲ ਚੀਜ਼ ਨੇ ਬਚਣਾ ਯਾਰ। ਹੁਣ ਜੇ ਬਾਹਰ ਖੜਿਆ ਦੇ ਇੱਕ ਸਾਲ ਹੀ ਇਹਨੂੰ ਜਗਾਲ ਨੇ ਖਤਮ ਹੋਏ ਨੀ।
ਬਾਕੀ ਐ ਵੀ ਝਾੜ ਝੂੜ
ਹੁਣ ਆਵਾਜ਼ ਮਾਰ ਲੈ ਉਹਨਾਂ ਨੂੰ, ਚਾਹ ਹੀ ਪੀ ਜਾਂਦੇ ਉੱਥੇ। ਆਵਾਜ਼ ਵੂਜ ਤਾਂ ਬਹੁਤ ਆ ਟਰੈਕਟਰ ਦੀ ਨਾ ਇਹ। ਉਹੀ ਚੀਜ਼ ਆ ਜਮਾ ਨਾ, ਓਏ ਦੀਪੇ ਵਾਲਾ ਹੀ ਜਮਾ ਉਵੇਂ।
ਉਹਦਾ ਕੀ ਆ, ਉਹ ਚੀਜ਼ ਹੀ ਆ। ਪੰਜ ਹਾਰਸ ਪਾਵਰ ਦਾ ਫਰਕ ਆ, ਪਰ ਉਨਾ ਹੀ ਮਾਰ ਮੂਰ ਜਾਂਦੀ ਹੈ।
ਹਾਰਸ ਪਾਵਰ ਕਿੰਨੀ ਹੁੰਦੀ ਦੀ?
ਸੱਠ ਉਹਦੀ ਪੈਂਹਠ, ਉਹਨਾਂ ਨੇ ਤਾਂ ਪਝੱਤਰ ਕਰਾਇਆ ਪਿਆ।
ਸੱਠ ਹੈ ਇਹਦੀ। ਤੇ ਕਿੰਨੇ ਦਾ ਮਿਲਿਆ ਉੱਥੋਂ?
ਤਿੰਨ ਦਾ ਤਿੰਨ ਤਿੰਨ ਦਸ ਦਾ ਸੌਦਾ ਹੋਇਆ ਸੀਗਾ।
ਪੂਰੇ ਤਿੰਨ ਦਾ ਪਟਿਆਲਿਓਂ? ਹਾਂ,
ਦੋ ਤਿੰਨ ਹਜ਼ਾਰ ਸਸਤਾ ਹੋਣਾ
ਫੇਰ ਵੀ ਯਾਰ ਬਹੁਤ ਸਸਤਾ ਮਿਲ ਗਿਆ ਨਾ ਆਪਣੇ ਨਾਲ, ਇੱਧਰ ਨਾਲੋਂ ਤਾਂ ਬਹੁਤ ਫਰਕ ਆ। ਹੁਣ ਉੱਥੇ ਲਿਆਣੀ ਮਸ਼ੀਨ,
ਉੱਥੇ ਲੈ ਆਉਣੇ ਅੱਜ, ਉੱਥੇ ਹੀ
ਇੱਥੇ ਲਿਆਉਣੀ ਆ? ਚੱਲ ਉਧਰ ਹੀ ਲੈ ਚੱਲ ਯਾਰ।
ਬਾਰੇ ਲੈਣੀ ਉਹਦੇ ਬਾਰੇ।
ਇਹ ਫੋੜ ਦੱਸ, ਇਹ ਫੋੜ ਬਾਰੇ ਜਾਣਕਾਰੀ ਦੇ।
ਸਤਾਸੀ ਮਾਡਲ ਹੈ
ਸਤਾਸੀ ਮਾਡਲ ਆ, ਪੂਰਾ ਤਕੜਾ ਵਾ।
ਇਹ ਨਾ। ਇਹ ਬਿੱਟਾ ਨਹੀਂ ਆਪਣੇ ਪਿੰਡ ਵਾਲਾ ਸਰਪੰਚ, ਉਹਦੇ ਮਾਮੇ ਦਾ ਟਰੈਕਟਰ ਹੈ ਇਹ।
ਹਾਂ ਹਾਂ, ਉਹ ਆ ਇਹ
ਉਹ ਕਿਹੜਾ ਮਾਡਲ ਹੈ ਇਹ?
ਟਰੈਕਟਰ ਬਹੁਤ ਵਧੀਆ ਯਾਰ, ਇਹ ਪੁਰਾਣਾ ਮੇਰੇ ਹਿਸਾਬ ਨਾਲ ਨਵਾਂ ਕਢਾਇਆ ਉਹਨਾਂ ਨੇ।
ਮੈਂ ਤਾਂ ਉਹੀ ਕਹਦਾ ਹੈ ਸਤਾਸੀ ਮਾਡਲ ਹੀ ਹੈ।
ਸਤਾਸੀ ਆ ਕਿ ਕਿੰਨਾ?
ਮੈਨੂੰ ਬੜਾ ਸੈੱਟ ਆ।
ਛਿਆਸੀ ਸਤਾਸੀ ਆ। ਹਾਂ, ਉਹਦੇ ਟਾਇਰ ਵੀ ਨਵੇਂ ਚਾੜੇ ਸੀ ਇਹਦੇ।
ਉਹ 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 ਇਹਨੂੰ ਕਹਿੰਦੇ ਆ, ਇੱਧਰ ਮੇਰੀ ਵੀ ਸੁਣ ਲਾ, ਉਹ ਇਹਨੂੰ ਕਹਿੰਦੇ ਆ, ਕਹਿੰਦੇ ਜਿੰਨੇ ਦਾ।
ਬੱਸ ਬੋਲ ਵਿੱਚ ਆਈ ਜਾਂਦਾ।
ਮੈਂ ਕਿਹਾ ਮੋੜ ਦੇ, ਆਪਾਂ ਵੱਡਾ ਲੈ ਆਉਣੇ ਪਟਿਆਲੇ।
ਆ ਪਟਿਆਲੇ ਵਾਲਾ ਪੂਰਾ ਸੈੱਟ ਚੱਲਦਾ
ਹਾਂ, ਤੇਰੇ ਸਾਹਮਣੇ ਹੀ ਆ।
ਹੈ, ਪੂਰਾ ਸਿਰਾ। ਇਹ ਉੱਥੇ ਕੋਈ ਐਂ ਤਾਂ ਨਹੀਂ ਹੁੰਦਾ ਯਾਰ ਲੁੱਕ ਥੁੱਕ ਵਿੱਚ ਇਹਦੇ ਕੋਈ ਹੇਰਾ ਫੇਰੀ ਵਾਲਾ ਕੰਮ ਤਾਂ ਨਹੀਂਗਾ?
ਹੈਲੋ, ਕੋਈ ਨਹੀਂ ਬੰਦਾ ਜਾਣ ਕਰ ਚਾਹੀਦਾ
ਹੈਂ, ਨਹੀਂ ਕਾਪੀ ਕੂਪੀ ਦਾ ਹੁੰਦਾ ਆਹੋ ਹੀ ਸਹੀ ਆ ਸਾਰਾ ਕੁਛ।
ਯਾਰ। ਆ ਟਰੈਕਟਰ ਆ, ਉਹ ਉਹਨੇ ਸਾਨੂੰ ਇੰਨੀ ਗਾਰੰਟੀ ਦਿੱਤੀ ਆ।
ਹੂੰ ਹਾਂ
ਉਹ ਕਹਿੰਦਾ ਨਾ ਲੱਖ ਰੁਪਈਆ ਕੱਲ ਪਾਇਆ ਵਾ ਉਹਨੂੰ।
ਹਾਂ
ਉਹ ਕਹਿੰਦਾ ਜੇ ਲੱਖ ਰੁਪਈਆ ਕੋਈ ਰੱਖਦਾ ਨਹੀਂਗਾ, ਜੇ ਕੋਈ ਨੁਕਸ ਹੋਵੇ।
ਹੂੰ ਹੂੰ
ਪਹਿਲਾਂ ਹੀ ਮੰਨਿਆ ਹੋਇਆ ਟਰੈਕਟਰ ਲੈ ਕੇ ਨੱਸ ਜਾਣਾ ਸਤਾਰਾਂ ਮਾਡਲ।
ਆਹੋ ਆ, ਉਹ ਵੀ ਉੱਥੋਂ ਲੈਂਦਾ ਸੀਗਾ।
ਉਹ ਵੀ ਉਹਦਾ ਪੰਜਾਹ ਹਜ਼ਾਰ ਰੁਪਈਆ ਮਹੀਨੇ ਬਾਅਦ ਦਿੱਤਾ ਸੀਗਾ, ਇਹਦਾ ਲੱਖ ਰੁਪਈਆ ਕੱਲ।
ਠੀਕ ਆ। ਅੱਛਾ,
ਉਹ ਵੀ ਅਸੀਂ ਮਸ਼ੀਨ ਤੇ ਮਸ਼ੀਨ ਤੇ ਚਲਾ ਕੇ ਫੇਰ ਦਿੱਤਾ ਵਾ।
ਰਾਜੇ ਦਾ ਵੀ ਉੱਥੋਂ ਲਿਆਂਦਾ ਨਾ? ਅੱਛਾ,
ਰਾਜੇ ਵਾਲਾ ਨਹੀਂ ਲੱਗਿਆ, ਰਾਜੇ ਵਾਲਾ ਜਿਹੜਾ ਪਹਿਲਾਂ ਸੀ, ਪਹਿਲਾਂ ਵਾਲਾ। ਹਾਂ, ਸੋਨਾਲੀਕਾ
ਇਹਨੂੰ ਕਿੰਨੇ ਦਿਨ ਹੋ ਗਏ ਲਿਆਂਦੇ ਨੂੰ?
ਉਹਨੂੰ ਤਾਂ ਹੋ ਗਏ ਵਾਹਵਾ ਦਿਨ ਹੋ ਗਏ, ਪੰਦਰਾਂ ਦਿਨ ਹੋ ਚੱਲੇ।
ਯਾਨੀ ਲੱਖ ਰੁਪਈਆ ਪੰਦਰਾਂ ਦਿਨ ਹੀ ਪਾਇਆ ਉਹਨਾਂ ਨੂੰ, ਜਾਣਦੇ ਆ ਬੰਦੇ ਤੁਹਾਨੂੰ।
ਉਹ ਕਹਿੰਦਾ ਜੇ ਕੋਈ ਨੁਕਸ ਨਿਕਲ ਜੇ ਕੋਈ ਕੁਛ ਵੀ, ਉੱਥੇ ਰਾਜੂ ਕੇ ਕਰਨੈਲ ਕੇ ਤੁਹਾਡੇ ਪੈਸੇ ਤੁਹਾਡੇ ਖਾਤੇ 'ਚ, ਉਹਨੂੰ ਉੱਥੇ ਖੜਾ ਦਿਓ ਕਹਿੰਦਾ।
ਹਾਂ ਹਾਂ ਹਾਂ, ਆਪਣੇ ਪਿੰਡ ਆਹ ਮੋਗੇ ਵਾਲੇ।
ਹੂੰ
ਅੱਛਾ, ਵੀ ਉਹਨਾਂ ਦੀ ਜ਼ਿੰਮੇਵਾਰੀ ਆ ਕਹਿੰਦੇ।
ਜਿਹਦਾ ਹੀ ਲੈ ਕੇ ਆਉਣੇ ਆ ਨਾ, ਉਹ ਬੰਦਾ ਹੀ ਇੱਕ ਹਿਸਾਬ ਦਾ ਲਿਹਾਜੀ ਬਣ ਗਿਆ।
ਕੀ ਨਾਮ ਉਹਦਾ?
ਕਾਕੂ।
ਕਾਕੂ ਆ ਉਹ ਨੈਟ ਤੇ ਵੀ ਹੈ ਨਾ ਆਉਂਦੀ ਹੁੰਦੀ ਵੀਡੀਓ ਜੀ।
ਨਹੀਂ, ਉਹ ਕਾਕੂ ਹੋਰ ਆ।
ਹਾਂ,
ਇਹ ਕਾਕੂ ਹੋਰ ਆ। ਉਹਦੀ ਇਹ ਦੁਕਾਨ ਦੇ ਉੱਤੇ ਹੀ ਕਾਕੂ ਲਿਖਿਆ ਜਿਹਦੀ ਨੈਟ ਤੇ ਵੀਡੀਓ, ਇਹਦੀ ਨਹੀਂ ਆਉਂਦੀ।
ਠੀਕ ਆ।
ਇਹਦੀ ਸਵਰਾਜ ਦੀ ਏਜੰਸੀ ਆ ਨਾ ਪਟਿਆਲੇ, ਇਹ ਮੁੰਡਾ।
ਇਹ ਵਿੱਚ ਘਟਦਾ ਯਾਰ, ਇਹਦੀ ਏਜੰਸੀ ਆ।
ਵਿੱਚ ਕੱਟ ਲੈਂਦਾ ਜਿਹੜਾ ਮਰਜ਼ੀ ਟਰੈਕਟਰ।
ਆਪਣੇ ਨਾਲ ਯਾਰੀ ਬਹੁਤ ਵਿੱਚ ਕੱਟ ਕੇ ਇਹਦੇ ਏਜੰਸੀ ਜੋ ਨਾਂ ਦੇ ਦਿੰਦੇ।
ਨਹੀਂ, ਕੋਈ ਦੰਦਾ ਨਹੀਂ ਪਟਿਆਲਾ ਕੋਈ ਧਾਰ ਟਰੈਕਟਰ।
ਧਾਰ ਲੱਖ ਲੁੱਕ ਦਾ ਆਧਾਰ ਕਿੱਥੇ ਕਰਦਾ ਅਗਲਾ ਹਨਾ।
ਉਹ ਜੀ ਯਾਰੀ ਕਰਕੇ ਤਾਂ ਉਹਦੇ ਹੀ ਪਈ ਯਾਰੀ ਸਾਡੀ।
ਹੂੰ।
ਦੂਜਿਆਂ ਨਾਲ।
ਮੱਕੀ ਚਾਰ ਕਿੱਲੇ ਬੀਜ ਦੇਣੀ ਆ ਹੈ ਓਏ? ਅੱਠ ਕਿੱਲੇ ਤਾਂਝੇ ਤੂੜੀ ਮੰਦੀ ਹੋਈ ਆ ਮੇਰੇ ਹਿਸਾਬ ਨਾਲ, ਮੱਕੀ ਨੇ ਨਾਸ ਮਾਰਿਆ ਤੂੜੀ ਦਾ ਨਾ ਬਈ। ਪਿਛਲੇ ਸਾਲ ਚਾਰ ਬਹੁਤ ਪਿਆ, ਚਾਰ ਐਕਟੀ ਵੀ ਮੇਰੇ ਹਿਸਾਬ ਨਾਲ ਜਿਹਨੇ ਪਿਛਲੀ ਵਾਰੀ ਪਾਇਆ ਪਾਊਗਾ ਹੀ ਤਾਂ, ਜਿਹਨੇ ਪਿਛਲੀ ਵਾਰੀ ਪਾਇਆ ਉਹ ਤਾਂ ਪਾਊਗਾ ਹੀ ਪਾਊਗਾ, ਉਹਨਾਂ ਉਹਦਾ ਨਹੀਂ ਘਟਣਾ।
ਆਪਣੇ ਪਿੰਡ ਇਕੱਲਾ ਇਹਨਾਂ ਨੇ ਸੰਧਵਾਂ ਨੇ ਨਹੀਂ ਪਾਉਣਾ ਵਿਸਾਖੀ ਕਹਿੰਦੇ।
ਅੱਛਾ,
ਕਿਉਂਕਿ ਇਹਨਾਂ ਦੀਆਂ ਤਿੰਨ ਮਹੀਆਂ ਫਲ ਸੱਟਣਗੀਆਂ।
ਅੱਛਾ, ਉਹ ਚੱਕਰ ਪਿਆ ਥੋੜਾ ਜਿਹਾ। ਕਈ ਵਾਰੀ ਵੈਸੇ ਵੀ ਹੋ ਸਕਦਾ ਨਾ, ਪਰ ਕਹਿੰਦੇ ਆ ਚਾਰ ਨਾਲ ਥੋੜਾ ਜਿਹਾ ਪੈਂਦਾ ਚੱਕਰ।
ਪਤਾ ਗੱਲ ਕੀ ਆ, ਮਈਆਂ ਦੇ ਟੀਕੇ ਲਾ ਕੇ ਗਲ ਘੁੱਟ ਗਰਮ
ਯਾਰ ਤੈਨੂੰ ਮੈਂ ਦੱਸਾਂ ਕੀ ਆ ਇਹ ਹੁਣ ਚਾਰ ਨਾ ਨਾ ਤਾਂ ਕੋਈ ਟੌਕਸੀ ਪਾਊਡਰ ਪਾਉਂਦਾ।
ਯਾਰ ਸਾਡੇ
ਹੂੰ, ਉਹ ਨਹੀਂ ਪਾਉਂਦਾ ਪੂੰਦਾ ਕੋਈ।
ਟੌਕਸੀ ਨਾ ਮਿਨਰਲ ਮਿਕਸਚਰ ਯਾਰ, ਕੀ ਮਿਨਰਲ ਮਿਕਸਚਰ।
ਹੂੰ।
ਬੋਲਣਾ ਇਹ ਔਖਾ। ਟੌਕਸੀ
ਉਹਨਾਂ ਸਿਸਟਮ ਨਹੀਂ ਨਾ ਆਪਣੇ ਪਾਉਂਦਾ ਪੂੰਦਾ ਕੋਈ।
ਕਿੰਨੇ ਕੁ ਦਾ ਉਹ ਪੰਜ ਛੇ ਕੁਇੰਟਲ ਦਾਣੇ ਚ ਵੱਧ ਤੋਂ ਸੌ ਦੋ।
ਖੇਲ ਵਿੱਚ
ਕਲੀ ਜਿਹੜੀ ਆਹ ਹੁੰਦੀ ਆ ਆਮ
ਰੰਗ ਰੂੰਗ ਕਰਨ ਵਾਲੀ ਹਫ਼ਤੇ ਬਾਅਦ
ਉਹ ਤਾਂ ਯਾਰ ਕੈਲਸ਼ੀਅਮ ਦੀ ਘਾਟ ਪੂਰੀ ਕਰਨੀ।
ਮੈਂ ਤਾਂ ਜੰਗਾਲ ਜਿਹਾ ਨੀ ਲੱਗਦਾ ਖੇਲ ਨੂੰ।
ਹਾਂ, ਤੇ ਪਸ਼ੂ ਨੂੰ ਕੋਈ ਨੁਕਸ ਨਹੀਂ ਅੰਦਰ ਪਾਉਂਦੀ।
ਜਿੰਨਾ ਨੇ ਪਸ਼ੂ ਯਾਰ ਲੋਕ ਕਲੀ ਖੋਪੇ ਆਉਂਦੇ ਇਹਨਾਂ ਨੂੰ।
ਥੋੜੀ ਘਣੀ ਘੋਲ ਦੇਵੇ।
ਅੰਦਰ ਸਾਫ਼ ਹੋਏ, ਮੇਦਾ ਮੁੱਦਾ ਸਾਫ਼ ਹੋਏ।
ਉਹ ਕੈਲਸ਼ੀਅਮ ਆ ਉਹ 'ਚ।
ਘਾਟਾਂ ਪੂਰੀਆਂ ਕਰਦੀ, ਹੱਡ ਮਜ਼ਬੂਤ ਕਰਦੀ।
ਹੁਣ ਮਿੰਦੀ ਜਾਂਦਾ ਬਾਹਰ ਨਹੀਂ ਜਾਣਾ, ਘੱਲ ਦਈਏ ਮੈਂ ਤਾਂ ਕਹਿੰਦਾ ਇਹਨੂੰ। ਇਹ ਉੱਥੇ ਟਰੈਕਟਰਾਂ ਵਾਲਿਆਂ ਦੇ ਛੱਡ ਦਿਆਂਗੇ ਬਾਹਰ ਇਹਨੂੰ ਫੋਰਮੈਨ। ਇਹ ਬੰਦਾ
ਉੱਥੇ ਬਹਿਨੇ ਕਰਦੇ ਆ।
ਬੈਨੇ ਦਾ ਹੈਗੇ ਆ, ਲੈ ਦੱਸ, ਉੱਥੇ ਬੈਨੇ ਤੇ ਇਹਨੂੰ ਹੱਥ ਨਹੀਂ ਲਾਉਣਾ। ਆ ਉੱਥੇ ਬੈਨੇ ਆ।
ਐ ਤਾਂ
ਹੈਂ?
ਐ ਤਾਂ ਫੁੱਲ ਹੀ ਆ।
ਫੁੱਲ ਕਿਹੜੇ ਆ? ਬੂਟੀ ਘੜੀ ਬੇਸਾਬੀ। ਕਿੰਨੇ ਰੀ ਚਾਹ ਪੀ ਲਈ ਅੱਜ? ਤੇਰੀ ਪਾਉਣਾ ਵਿੱਚ ਭੈਣ ਚੋ, ਸਾਰੀ ਦਿਹਾੜੀ ਚਾਹ ਹੀ ਪੀ ਜਾਂਦਾ, ਪਤਾ ਨਹੀਂ ਕੀ ਘੋਲਿਆ ਵਿੱਚ, ਘੋਲਿਆ ਕੀ ਹੈ ਚਾਹ 'ਚ।
ਅੱਜ ਫੀਮ ਫੀਮ ਡੋਡੇ।
ਹੈਂ? ਮਾਰੋ ਤਰੇ ਤੇਰੇ। ਉਹ ਵੇਖੋ ਮੂੰਹ ਬੂਟਾ ਕਾਲਾ ਕਿਵੇਂ ਹੋਇਆ ਪਿਆ ਏ।
ਬੁਰਾ ਹਾਲ ਆ ਭਰਾਵਾ।
ਹੈਂ?
ਸਵੇਰ ਦਾ ਬੈਠਾ ਤੜਕੇ ਦਾ।
ਠੀਕ ਆ। ਉਹ ਕਰਦੇ ਹੋਣੇ ਉਹ ਮੱਕੀ ਵਾਲਾ।
ਮੱਕੀ ਵਾਲਾ ਵਾਹਣ ਤਿਆਰ ਕਰ।
ਰਾਮੂ ਨੇ ਤਾਂ ਬੀਜਤੀ ਨਾ ਇਹ, ਉਹਨੇ ਤਾਂ ਬੀਜਤੀ ਰਾਮੂ ਕਹਿਣ ਦਾ।
ਉੱਧਰ ਬਣਾ ਕੇ ਆਇਆ।
ਕਿੰਨੀ ਜ਼ਿਆਦੇ ਬੀਜਣੀ ਆ ਤੂੰ? ਜ਼ਿਆਦੇ ਬੀਜਣੀ ਆ?
ਨਹੀਂ, ਫਰਕ ਨਹੀਂ ਬੀਜੀ, ਚਾਰ।
ਚਾਰ ਕਿੱਲੇ ਦਾ ਮੁੱਕਦਾ ਹੀ ਨਹੀਂ ਯਾਰ ਨਾ। ਪਸ਼ੂ ਕਿੰਨੇ ਕਾ ਤੁਹਾਡੇ?
ਅਸੀਂ ਤਾਂ ਪੰਜ ਚਾਰਾਂ ਦਾ ਵੀ ਮੁਕਾ ਲਈਦਾ।
ਤੂੰ ਵੀ ਦਾ ਏ।
ਹੈਂ? ਨਹੀਂ ਯਾਰ, ਮੱਥਾ ਮਾਰੀ ਉਹੀ ਕੁਛ ਆ ਯਾਰ, ਭੁਲੇਖਾ ਹੀ ਆ ਤਾਂ।
ਉਹ ਕੌਣ ਹੈਗਾ?
ਓਏ ਬਿਮਾਰੀ ਆ ਦੇ ਨਰੀ ਬਈ, ਉੱਲੀ ਆਲੀ ਬਹੁਤ ਆ। ਤੂੰ ਤਾਂ ਜਾਨਾ ਦੁੱਧ ਨੇ ਬਹੁਤ ਮੋੜਦੇ ਆ
ਜਾ ਯਾਰ, ਜੇ ਪੌਣੀ ਰਾੜੀ ਐਵੇਂ ਆਪਾਂ ਮੁੜਦੇ
ਨਹੀਂ ਨਾਲ ਵਿੱਚ ਹੋਰ ਵੀ ਕੁਛ ਪਾਉਣਾ ਮੈਂ
ਡੈਰੀ ਚ।
ਐ ਨਹੀਂ। ਮੇਰੀ ਗੱਲ ਸੁਣ ਐ,
ਐਸੇ ਚੀਜ਼ਾਂ ਪਾਓ।
ਹਾਂ,
ਉਹ ਜਿਹੜੇ ਬਾਹਰਲੇ ਇੰਗਲੈਂਡ ਇੰਗਲੂੰਡ ਚ
ਸਾਨੂੰ ਤਾਂ ਬਾਹਲਾ ਆਰਾਮ ਆਇਆ।
ਇੰਗਲੈਂਡ ਵਾਲਿਆਂ ਦੀ ਆਪਾਂ ਰੀਸ ਕਰ ਲਾਂਗੇ ਹੁਣ ਇੰਗਲੈਂਡ ਵਾਲੇ।
ਬੂਥੀ ਜੀ ਬਾਹਲੀ ਮਾੜੀ ਆਉਂਦੀ।
ਆਪਾਂ
ਉਹ ਨਹੀਂ ਹੁੰਦਾ, ਆਪਾਂ ਕੱਟ ਦੇਣੀ ਆ ਜਿਹੜੀ ਮਾੜੀ ਆਈ, ਕੱਟ ਦੇਣੀ ਆ ਉਹ ਜਿਹੜੀ ਮਾੜੀ ਆਈ।
ਉਲਟੇ ਜਿਹੇ ਕਰ ਸਾਲੇ ਦੇ ਚੀਨੇ ਜਿਹੇ ਨਹੀਂ ਕਰ ਇੱਧਰ।
ਨਹੀਂ, ਪੁੱਛ ਮੇਰੇ ਤੋਂ ਕੀ ਪੁੱਛਣਾ ਤੈਂ?
ਪੁੱਛਣਾ ਕਿ ਮੱਕੀ ਬਾਰੇ ਦੱਸ, ਕੀ ਮਾੜਾ ਵਾ ਕੀ ਚੰਗਾ ਵਾ?
ਮਾੜਾ ਕਿਉਂ ਨਹੀਂ, ਚੰਗਾ ਹੀ ਆ ਸਾਰਾ ਕੁਝ।
ਸਾਰਾ ਕੁਝ ਚੰਗਾ।
ਹੈਲੋ।
ਆਏ ਦੁੱਧ ਵਾਲੀਆਂ ਗੱਡੀਆਂ ਬਹੁਤ ਮੋੜਦੇ ਆ, ਉੱਲੀ ਬਹੁਤ ਹੁੰਦੀ ਦੁੱਧ ਚ ਦੇ ਬੂਟੇ ਤੇ ਫੇਰ ਫਿਰ ਚੰਗੀ ਕਿ ਮੱਝਾਂ ਵੀ ਖਰਾਬ ਹੁੰਦੀਆਂ ਤੇ ਦੋ ਤਿੰਨ ਸਾਲ ਪੈ ਜੇ ਬਈ।
ਹਾਂ, ਬਹੁਤ ਆਉਂਦੀ ਉਹ ਉਹ ਆਪਣੇ ਪਿੰਡ ਹੀ ਹੋਈਆਂ ਇਹਨਾਂ ਦੀਆਂ ਵਿਸਾਖੀ ਦੀਆਂ।
ਤੇ ਗਾਵਾਂ ਵੀ ਆਈਆਂ, ਗਾਵਾਂ ਵੀ ਆਂਦੀ ਜਿਹਨੂੰ ਤਿੰਨ ਸਾਲ ਪੈ ਗਈ ਬਸ।
ਹਾਂ, ਵਿਸਾਖੀ ਦੀਆਂ ਵਿਸਾਖੀਆਂ ਤਿੰਨ ਮਈਆਂ ਫਲ ਸੱਟੀਆਂ ਵੇਲਾ।
ਤੇ ਫਿਰ ਉਹੀ ਤਾਂ ਚੱਕਰ ਆ, ਜ਼ਹਿਰ ਤਾਂ ਜ਼ਹਿਰ ਵਾਲਾ ਕੰਮ ਹੀ ਬਣ ਜਾਂਦਾ।
ਉਹ ਜ਼ਹਿਰ ਵਾਲਾ ਹੀ।